ਇਹ ਜੋ ਤੇਰਾ ਮੇਰਾ ਮੇਲ, ਰੂਹਾਂ ਦਾ ਸੁਮੇਲ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਛੱਬੀ ਜਨਵਰੀ ਤੇ ਅੱਜ ਜਾ ਰਹੇ ਹਾਂ ਖੁਸ਼ਪਿੰਦਰ ਸਿੰਘ ਚੀਮਾ ਉਹਨਾਂ ਦੀ ਬਰਾਤ ਤੇ। ਆਪਾਂ ਦੇਖਦੇ ਹਾਂ ਸਾਰੇ ਵਲੌਗ। ਸੋਲਾਂ ਤਰੀਕ ਨੂੰ ਫਰੀਦਕੋਟ ਗਏ ਸੀ, ਅਠਾਰਾਂ ਨੂੰ ਫਿਰ ਪਾਠ ਰੱਖਿਆ, ਵੀਹ ਨੂੰ ਭੋਗ ਸੀ, ਚੌਵੀ ਨੂੰ ਪਾਰਟੀ ਸੀ। ਅੱਜ ਉਹਨਾਂ ਦੀ ਬਰਾਤ ਹੈ, ਕੱਲ੍ਹ ਨੂੰ ਪਾਰਟੀ ਹੈ। ਸੋ ਅੱਜ ਬਰਾਤ ਜਾ ਰਹੇ ਹਾਂ ਤੇ ਅੱਜ ਦਾ ਵਲੌਗ ਸਾਰਾ ਦੇਖਿਓ, ਤੁਹਾਨੂੰ ਦਿਖਾਵਾਂਗੇ ਕਿੱਥੇ ਜਾਣੀ ਬਰਾਤ, ਸਾਰਾ ਕੁਝ ਦਿਖਾਵਾਂਗੇ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਬਣੇ ਰਹੋ ਵਲੌਗ ਤੇ। ਅੱਜ ਸ਼ੁਰੂ ਕਰਨ ਲੱਗੇ ਹਾਂ, ਹੁਣ ਤੁਰਨ ਲੱਗੇ ਹਾਂ, ਤਿਆਰ ਹੋ ਗਏ ਹਾਂ, ਚੱਲਦੇ ਹਾਂ। ਲਓ ਜੀ, ਰਹਿਮਤ ਵੀ ਤਿਆਰ ਹੋ ਗਿਆ। ਇੱਧਰ ਗੱਡੀਆਂ ਆ ਗਈਆਂ। ਲਓ ਜੀ, ਤੁਰ ਪਏ ਆ ਖੁਸ਼ਪਿੰਦਰ ਸਿੰਘ ਦੀ ਬਰਾਤ ਤੇ। ਅੱਜ ਫਿਰ ਮੈਨੂੰ ਗੱਡੀ ਤੇ ਬਾਤਾ ਤੇ ਡਾਕਟਰ ਸਾਹਿਬ ਫਰੀ ਪ੍ਰਸ਼ਾਦਾ ਛਕ ਰਹੇ।
ਸਿੰਘ ਜਗਤਾਰ ਸਿੰਘ।
ਛਕੋ ਛਕੋ, ਵਾਹਿਗੁਰੂ ਛਕੋ। ਚੱਲ ਪਏ ਜੀ।
ਮੇਰਾ ਨਾਮ ਵੀ ਬੋਲ, ਜਗਤਾਰ ਸਿੰਘ।
ਜਗਤਾਰ ਸਿੰਘ ਮਗਰ ਬੈਠੇ ਆ, ਜਗਤਾਰ ਸਿੰਘ ਮਾਨ ਬੈਠੇ, ਜੋਧਵੀਰ ਸਿੰਘ ਬੈਠਾ ਨਾਲ।
ਜੋਧਵੀਰ ਸਿੰਘ। ਮਾਨ।
ਜਾ ਕੇ ਮਿਲਦੇ ਆ, ਦਿਖਾਉਂਦੇ ਆ ਤੁਹਾਨੂੰ ਉੱਥੇ ਲੋਕੇਸ਼ਨ ਸਾਰੀ। ਹਾਂ ਸੋਨੂੰ, ਕਿਵੇਂ ਫੀਲ ਹੋ ਰਿਹਾ? ਵਧੀਆ ਮਲੋਟ ਆ ਗਏ ਆ ਜੀ।
ਵਧੀਆ, ਇੱਕ ਨੰਬਰ।
ਨਹੀਂ
ਉਹ ਕਹਾਂ ਆਈ ਠੀਕ ਹੈ ਲਾਲ।
ਸਾਰੇ ਦਿਖਾ ਦਿੰਦੇ ਆ ਕਿਹੜਾ ਤੁਹਾਡੇ।
ਸਤਿਗੁਰ ਕੈ ਸਤਿਗੁਰ ਕੈ ਸਤਿਗੁਰ ਕੈ ਬਲਿਹਾਰੈ ਬਲਿਹਾਰੈ। ਜੁਗੋ ਜੁਗ ਅਟਲ ਸਤਿਗੁਰੂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹੋ ਆਪ ਸਰਬੱਤ ਸੰਗਤ ਦੋ ਪਰਿਵਾਰਾਂ ਦਾ ਮੇਲ ਹੋਣ ਜਾ ਰਿਹਾ ਹੈ। ਆਨੰਦ ਕਾਰਜ ਦੀ ਮਰਿਆਦਾ ਵਿੱਚ ਸ਼ਾਮਲ ਹੋਣ ਲਈ ਸਾਰੇ ਜਾਣੇ ਪਹੁੰਚੇ ਹਾਂ। ਸਤਿਕਾਰਯੋਗ ਭਾਈ ਭੁਪਿੰਦਰ ਸਿੰਘ, ਤਿਨਾਂ ਦੇ ਸੁਪੁੱਤਰ ਕਾਕਾ ਖੁਸ਼ਵਿੰਦਰ ਸਿੰਘ ਅਤੇ ਭਾਈ ਹਰਪ੍ਰੀਤ ਸਿੰਘ, ਤਿਨਾਂ ਦੀ ਸੁਪੁੱਤਰੀ ਬੀਬਾ ਨਵਜੋਤ ਕੌਰ। ਸੁਭਾਗ ਜੋੜੀ ਦੇ ਆਨੰਦ ਕਾਰਜ ਦੇ ਲਈ ਆਪ ਸੰਗਤਾਂ ਪਹੁੰਚੇ ਹੋ ਜੀ। ਸਭ ਤੋਂ ਪਹਿਲਾਂ ਬੇਨਤੀ ਹੈ ਬੀਬਾ ਜੀ ਦੇ ਪਿਤਾ ਜੀ ਭਾਈ ਹਰਪ੍ਰੀਤ ਸਿੰਘ ਜੀ ਨੂੰ, ਉਹ ਸਾਰਾ ਕਾਕਾ ਜੀ ਦੇ ਜੋ ਸਿਹਰਾ ਤੇ ਕਲਗੀ ਲੱਗਿਆ ਹੈ ਉਹ
ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ।
ਗਵਾਇਆ ਬਲਰਾਮ ਜੀਉ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ, ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਹਰ ਤੂਜੜੀ ਲਾਵ।
ਹਰ ਤੀਜੜੀ ਲਾਵ ਮਨ ਚਉ ਭਇਆ ਬੈਰਾਗੀਆ।
ਲਓ ਜੀ, ਆਨੰਦ ਕਾਰਜ ਬਹੁਤ ਵਧੀਆ ਹੋ ਗਏ ਮਹਾਰਾਜ ਦੀ ਕਿਰਪਾ ਨਾਲ, ਹਨਾ ਡਾਕਟਰ ਸਾਹਿਬ?
ਹਾਂਜੀ, ਬਹੁਤ।
ਤੇ ਹੁਣ ਆਨੰਦ ਕਾਰਜ ਕਰਕੇ ਹੁਣ ਤੁਰ ਪਏ ਆ ਪੈਲਸ ਨੂੰ। ਇੱਧਰ ਆ ਗਈਆਂ ਝੀਲਾਂ ਦੇਖੋ, ਔਰ ਇਹ ਸਾਹਮਣੇ ਥਰਮਲ।
ਝੀਲਾਂ ਦੇ ਨਜ਼ਾਰੇ ਲੋ।
ਹੁਣ ਜਾਂਦੇ ਆ ਪੈਲਸ ਤੇ ਫਿਰ ਛਕਦੇ ਆ ਕੁਝ ਜਾ ਕੇ। ਹਾਂ ਜੋਧਵੀਰ,
ਵਾਹਿਗੁਰੂ। ਜੋਧਵੀਰ ਸਿੰਘ ਬੋਲ।
ਜੋਧਵੀਰ ਕਹਿੰਦਾ ਕਦੋਂ ਕੁ ਛਕਾਂਗੇ, ਕਦੋਂ ਕੁ ਛਕਾਂਗੇ, ਬਸ ਮੈਂ ਕਿਹਾ ਪੰਜ ਮਿੰਟ ਰੁਕ ਜਾਓ, ਪੰਜ ਮਿੰਟ, ਡੇਢ ਘੰਟਾ ਲਾਤਾ ਉਸ ਤੋਂ।
ਭੁੱਖ ਲੱਗੀ ਸੀ ਮੁੰਡੇ ਨੂੰ।
ਹੁਣ ਜਾ ਰਹੇ ਆ ਜੀ ਡਾਕਟਰ ਸਾਹਿਬ।
ਹਾਂਜੀ, ਬਹੁਤ ਭੁੱਖ ਲੱਗੀ ਹੈ ਜਵਾਕ।
ਭੁੱਖ ਲੱਗੀ ਹੈ ਨਾ? ਭੁੱਖ ਲੱਗੀ ਹੈ ਜੀ ਬਹੁਤ। ਅੱਛਾ, ਇਹਨੂੰ ਵੀ ਬਹੁਤ, ਜੋਧਵੀਰ ਨੂੰ।
ਭੁੱਖ ਲੱਗੀ ਆ।
ਲਓ ਜੀ, ਪਹੁੰਚ ਚੁੱਕੇ ਹਾਂ ਪੈਲਸ ਨਵਾਬ ਹਵੇਲੀ ਨਵਾਬ।
ਇਹ ਜੋ ਤੇਰਾ ਮੇਰਾ ਮੇਲ, ਰੂਹਾਂ ਦਾ ਸੁਮੇਲ। ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ ਸਾਡੇ ਅੱਗਿਓਂ ਤਾਂ ਲੰਘ। ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ ਸਾਡੇ ਅੱਗਿਓਂ ਤਾਂ ਲੰਘ। ਸਾਡੀ ਉਮਰ ਵੀ ਤੈਨੂੰ।
ਡਾਕਟਰ ਖਾ ਰਿਹਾ ਚੁਕੰਦਰ ਦਾ ਹਲਵਾ, ਇਧਰ ਆਈਸਕ੍ਰੀਮ ਚੱਲ ਰਹੀ ਹੈ।
ਸੂਜੀ ਦਾ ਹਲਵਾ,
ਸੂਜੀ ਦਾ ਹਲਵਾ ਆ ਗਿਆ।
ਕੀ ਬਾਤ ਹੈ, ਬਹੁਤ ਅਲਟੀਮੇਟ ਟੇਸਟ ਹੈ।
ਸਵਾਦ ਹੈ, ਖਾ ਲਿਆ,
ਨਜ਼ਾਰੇ ਨਜ਼ਾਰੇ ਆਈ ਜਾਂਦੇ।
ਆਨੰਦ ਹੈ। ਠੀਕ ਹੈ ਜੀ। ਹੁਣ ਆ ਗਈ ਜਲੇਬੀ,
ਜਲੇਬੀ ਮਲਾਈ,
ਜਲੇਬੀ ਮਲਾਈ
ਕੀ ਬਾਤ ਹੈ।
ਕਰੋ ਟੈਸਟ। ਅੱਗੇ ਵੀ ਖਾਧੀ ਹੈ ਨਾ, ਦੂਸਰੀ ਹੈ ਨਾ।
ਹੂੰ ਹੂੰ ਪਹਿਲੀ ਵਾਰੀ।
ਲਓ ਜੀ, ਅਸੀਂ ਛਕ ਛੁੱਕ ਕੇ ਸਮਾਨ ਤੇ ਹੁਣ ਸ਼ਾਮ ਪੈ ਗਈ ਹੈ, ਪੰਜ ਵੱਜ ਗਏ ਆ ਤੇ ਹੁਣ ਅਸੀਂ ਮੈਂ ਤੇ ਡਾਕਟਰ ਆ ਗਏ ਹਾਂ ਬਾਹਰ। ਪੇਟ ਪੂਜਾ ਕਰ ਲਈ, ਪ੍ਰਸ਼ਾਦਾ ਪਾਣੀ ਛਕ ਲਿਆ। ਹਾਂ ਡਾਕਟਰ, ਪ੍ਰਸ਼ਾਦਾ ਛਕ ਲਿਆ ਨਾ, ਆਨੰਦ ਆ ਗਿਆ,
ਬਹੁਤ ਵਧੀਆ ਨਜ਼ਾਰਾ ਆ ਗਿਆ, ਬਹੁਤ ਨਜ਼ਾਰਾ, ਜ਼ਬਰਦਸਤ ਪ੍ਰੋਗਰਾਮ ਸੀ, ਬਹੁਤ ਅਲਟੀਮੇਟ,
ਜ਼ਬਰਦਸਤ ਹੈ ਨਾ, ਬਹੁਤ ਵਧੀਆ ਸੀਗਾ, ਆਨੰਦ ਆ ਗਿਆ ਬਈ, ਬਹੁਤ ਵਧੀਆ ਪ੍ਰੋਗਰਾਮ ਸੀ। ਆਹ ਵੇਖੋ ਹਵੇਲੀ ਕਿੱਡੀ ਤਕੜੀ, ਇੱਧਰ ਬਾਹਰ ਰੋਡ ਆ ਗਈ, ਇੱਧਰ ਆ ਵੀ ਹਵੇਲੀ ਹੈ। ਉਹ ਦੇਖੋ ਕਿੱਡੀ ਕਿੱਡੀਆਂ। ਡਾਕਟਰ ਬਹੁਤ ਸੋਹਣਾ ਬਣਾਇਆ ਹਨਾ, ਬਹੁਤ ਸੋਹਣਾ ਪੈਲਸ ਬਣਾਇਆ।
ਬਹੁਤ ਸ਼ਾਨਦਾਰ।
ਲਓ ਜੀ, ਕੌਫੀ ਛਕ ਰਹੇ ਹਾਂ ਹੁਣ ਮੈਂ ਤੇ ਡਾਕਟਰ, ਫਿਰ ਤੁਰਦੇ ਹਾਂ ਵਾਪਸ।
ਲਓ ਜੀ, ਪਹੁੰਚ ਚੁੱਕੇ ਹਾਂ ਘਰ, ਆ ਗਿਆ।
ਹਾਂ, ਪਹੁੰਚ ਗਏ ਘਰ, ਵਿਆਹ ਵਧੀਆ ਹੋ ਗਿਆ।
ਇਹ ਬਹੁਤ ਵਧੀਆ ਹੋ ਗਿਆ। ਬੀਜੀ ਸਾਡੇ ਨਾਲ ਆਏ ਆ। ਜੀ ਕਿੱਧਰ ਗਏ? ਆ ਰਹੇ ਬੀਜੀ।
ਵੀਡੀਓ ਦਿਖਾ ਦਿਓ ਇੱਧਰ।
ਸ਼ਕਲ ਦਿਖਾ ਦੂੰ।
ਬੀਜੀ ਹੋ ਜਾਂਦੇ, ਬੀਜੀ ਥੱਕ ਗਏ, ਬੀਜੀ ਪੈਰ ਸੁੱਜ ਗਏ। ਲਓ ਜੀ, ਪਹੁੰਚ ਚੁੱਕੇ ਹਾਂ ਘਰ, ਬੀਜੀ ਨੂੰ ਛੱਡਤਾ ਤੇ ਹੁਣ ਜਾ ਰਹੇ ਹਾਂ ਘਰ।
ਹੈਲੋ, ਛੱਡਤਾ ਜੀ।
ਹਾਂਜੀ ਡਾਕਟਰ ਸਾਹਿਬ, ਠੀਕ ਹੈ ਫਿਰ?
ਹਾਂਜੀ, ਵਧੀਆ ਜੀ, ਪਹੁੰਚ ਗਏ ਘਰੇ ਸੁੱਖ ਸ਼ਾਂਤੀ।
ਡਾਕਟਰ ਸਾਹਿਬ ਡਾਕਟਰ ਸਾਹਿਬ ਮੈਨੂੰ ਘਰੇ ਛੱਡਣ ਆਏ ਆ, ਉਹ ਆ ਗਿਆ ਆਪਣਾ ਘਰ। ਤੇ ਠੀਕ ਹੈ ਫਿਰ, ਬਹੁਤ ਵਧੀਆ ਰਿਹਾ ਨਾ ਅੱਜ ਦਾ ਸਫ਼ਰ, ਆਨੰਦ ਆ ਗਿਆ ਬਈ।
ਹੋਰ ਹਾਂਜੀ ਹਾਂਜੀ ਹਾਂਜੀ, ਆਨੰਦ ਮੰਗਲ।
ਲਓ ਜੀ, ਹੁਣ ਜਾ ਰਹੇ ਆ ਡਾਕਟਰ ਸਾਹਿਬ ਘਰੇ। ਠੀਕ ਹੈ ਫਿਰ, bye bye,
Thank you, bye, good night.
good night. ਰੋਤੇ ਨੇ ਠੰਡੀ ਪਾ ਲਈ। ਸਮਰ ਤੂੰ ਤੂੰ ਨਹੀਂ ਪਾਉਣੀ ਠੰਡੀ?
ਆਪਣੇ ਹੱਟ।
ਆਏ ਸਮਰ ਨੇ ਵੀ ਠੰਡੀ ਪਾ ਲਈ, ਮੈਂ ਘਰੇ ਆ ਗਿਆ, ਠੰਡੀ ਪਾ ਲਈ। ਪੜ੍ਹ ਰਹੇ ਸੀ ਤੁਸੀਂ ਇਸ ਵੇਲੇ? ਤੁਸੀਂ
ਯਾਦ ਨਹੀਂ ਹੋਈ ਜਾਂਦਾ ਜੀ।
ਅੱਜ ਸਕੂਲ ਗਏ ਸੀ ਅੱਜ ਛੱਬੀ ਜਨਵਰੀ ਤੇ? ਹੈਂ,
ਖਾਲੀ ਸੀ ਕਿ ਸਾਰੀ ਵੈਨ।
ਸਾਰੀ ਵੈਨ ਖਾਲੀ ਸੀ, ਕੋਈ ਨਹੀਂ ਆਇਆ?
ਅੱਠ ਕੁ ਬੱਚੇ ਸੀਗੇ ਬਸ।
ਚੱਲ ਵਧੀਆ ਤੁਸੀਂ,
ਲੱਡੂ ਖਾਣ ਗਏ ਸੀ।
ਚੱਲ ਵਧੀਆ।
ਲੱਡੂ ਇਹਨੇ ਖਾਧਾ ਨੀ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ, ਹੁਣ ਛਕਦੇ ਹਾਂ ਪ੍ਰਸ਼ਾਦਾ ਕੋਈ ਇੱਕ ਅੱਧਾ, ਫਿਰ ਕਰਦੇ ਹਾਂ ਰੈਸਟ।
ਪਾਪਾ ਜੀ, ਪਾਪਾ ਜੀ, ਇਹ ਕਹੀ ਜਾਂਦਾ ਲੱਡੂ ਖਾ ਕੇ ਆਏ ਸੀ, ਇਹਨੇ ਲੱਡੂ ਹੀ ਨਹੀਂ ਖਾਦੇ।
ਹੂੰ ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ, ਛਕ ਲਿਆ ਪ੍ਰਸ਼ਾਦਾ ਪਾਣੀ, ਹੁਣ ਕਰਦੇ ਹਾਂ ਰੈਸਟ। ਮਿਲਦੇ ਹਾਂ ਫਿਰ ਨੈਕਸਟ ਬਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ।
ਆਉਂਦੇ ਬਹੁਤ ਔਖੇ ਹੋਏ ਖਾ ਪੀ ਕੇ, ਔਖੇ ਬਹੁਤ ਹੋਏ ਭਰਾ।